ਮਾਰਚ ਆਪਾਂ ਕਿਉਂ ਕਰ ਰਹੇ ਹਾਂ? ਜੋ ਯੂਪੀ ਦੇ ਵਿੱਚ ਹਾਥਰਸ ਜੋ ਸ਼ਹਿਰ ਦੀ ਮਨੀਸ਼ਾ ਵਾਲਮੀਕੀ ਲੜਕੀ ਸਾਡੀ, ਉਹਦੇ ਨਾਲ ਜਿਹੜੇ ਠਾਕੁਰ ਗੁੰਡੇ ਚਾਰ ਦਰਿੰਦਿਆਂ ਨਾਲ ਉਹਦੇ ਨਾਲ ਬਲਾਤਕਾਰ ਕੀਤਾ ਔਰ ਉਸ ਨੂੰ ਇੰਨਾ ਜਲਾਲਤ ਦੇ ਨਾਲ ਮਾਰਿਆ ਵੀ ਔਰ ਉਸ ਦੀ ਜੀਭ ਵੀ ਕੱਟ ਦਿੱਤੀ ਗਈ ਔਰ ਉਸ ਦੀ ਰੀੜ੍ਹ ਦੀ ਹੱਡੀ ਵੀ ਤੋੜ ਦਿੱਤੀ ਗਈ। ਔਰ ਉਸ ਤੋਂ ਬਾਅਦ ਵਿੱਚ ਜਦੋਂ ਉਸ ਨੂੰ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਡਾਕਟਰਾਂ ਨੇ ਇਹ ਵੀ ਸਲਾਹ ਦਿੱਤੀ ਕਿ ਉਸ ਨੂੰ ਏਮਜ਼ ਦੇ ਵਿੱਚ ਭਰਤੀ ਕਰਾਇਆ ਜਾਵੇ, ਪਰ ਉੱਥੇ ਦੀ ਜੋ ਮਨੂਵਾਦੀ ਬ੍ਰਾਹਮਣਵਾਦੀ ਸਰਕਾਰ ਸੀ, ਗੁੰਡਿਆਂ ਦੀ ਸਰਕਾਰ, ਜਿਹੜਾ ਜੋਗੀ ਇੱਕ ਸਾਧ ਬਣਿਆ ਹੋਇਆ ਢੋਂਗੀ ਬਾਬਾ, ਜਿਹਨੂੰ ਯੂਪੀ ਦਾ ਮੁੱਖ ਮੰਤਰੀ ਬਣਾਇਆ ਹੈ, ਉਸਨੇ ਉਸ ਨੂੰ ਏਮਜ਼ ਦੇ ਵਿੱਚ ਭਰਤੀ ਹੋਣ ਨਹੀਂ ਦਿੱਤਾ। ਔਰ ਅਖੀਰ ਆਪਣੀ ਇਸ ਮੌਤ ਦੇ ਨਾਲ ਜੰਗ ਲੜਦੀ ਹੋਈ ਪਰਸੋਂ ਜੋ ਮਨੀਸ਼ਾ ਇਸ ਜੰਗ ਤੋਂ ਹਾਰ ਗਈ, ਉਸ ਦੀ ਮੌਤ ਹੋ ਗਈ। ਔਰ ਇੰਨੀ ਜਲਾਲਤ ਕੀਤੀ ਇਸ ਢੋਂਗੀ ਸਰਕਾਰ ਨੇ। ਔਰ ਮਨੀਸ਼ਾ ਦਾ ਜੋ ਸੰਸਕਾਰ ਸੀ, ਉਹ ਵੀ ਉਸ ਦੇ ਘਰਦਿਆਂ ਦੇ ਨਾਲ ਜੋ ਸੁਲ੍ਹਾ ਦੇ ਨਾਲ ਨਹੀਂ ਕੀਤਾ ਗਿਆ ਔਰ ਪਿੰਡ ਨੂੰ, ਉਸ ਹਾਥਰਸ ਜਿਹੜਾ ਕਸਬਾ ਸੀ, ਉਸ ਨੂੰ ਸੀਲ ਕਰ ਦਿੱਤਾ ਗਿਆ। ਔਰ ਸੀਲ ਕਰਕੇ ਔਰ ਪ੍ਰਸ਼ਾਸਨ ਨੇ ਬਿਨਾਂ ਘਰਦਿਆਂ ਦੀ, ਉਸਦੇ ਪਰਿਵਾਰਕ ਮੈਂਬਰਾਂ ਦੀ ਸਲਾਹ ਤੋਂ ਉਸ ਦਾ ਜਿਹੜਾ ਸੰਸਕਾਰ ਉਹ ਕੀਤਾ ਗਿਆ। ਸੋ ਸਾਥੀਓ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਇਹ ਜੋ ਮਨੂਵਾਦੀ ਲੋਕ ਨੇ, ਇਹ ਜੋ ਬ੍ਰਾਹਮਣਵਾਦੀ ਲੋਕ ਨੇ, ਇਹ ਸਾਡੇ ਸਕੇ ਨਹੀਂ। ਮੈਂ ਮਨੀਸ਼ਾ ਜੋ ਬਾਲਮੀਕ ਸਾਡੀ ਲੜਕੀ ਸੀ, ਸਾਡੀ ਧੀ ਸੀ, ਔਰ ਇਸ ਤੋਂ ਬਾਅਦ ਵਿੱਚ ਹੋਰ ਵੀ ਦੋ ਜਗ੍ਹਾ ਤੇ ਜਿਹੜੀਆਂ ਬਲਾਤਕਾਰ ਦੀਆਂ ਯੂਪੀ ਦੇ ਵਿੱਚ ਘਟਨਾਵਾਂ ਹੋਈਆਂ। ਜਦ ਦੀ ਬੀਜੇਪੀ ਸਰਕਾਰ, ਇਹਨਾਂ ਬ੍ਰਾਹਮਣਵਾਦੀ ਮਨੂਵਾਦੀਆਂ ਦੀ ਸਰਕਾਰ ਯੂਪੀ ਦੇ ਵਿੱਚ, ਸੈਂਟਰ ਦੇ ਵਿੱਚ ਆਈ ਹੈ, ਉਦੋਂ ਤੋਂ ਹੀ ਸਾਡੇ ਜਿਹੜੇ ਗਰੀਬ ਦਲਿਤ ਲੋਕ ਨੇ, ਜਿਹੜੇ ਜਿਨ੍ਹਾਂ ਨੂੰ ਨੀਵੀਆਂ ਜਾਤਾਂ ਕਹਿ ਕੇ ਪੁਕਾਰਦੇ ਨੇ, ਔਰ ਉਹਨਾਂ ਤੇ ਤਸ਼ੱਦਦ ਔਰ ਜੋ ਜ਼ੁਲਮ ਹੈ ਉਹ ਬਹੁਤ ਵਧੇ ਨੇ। ਸੋ ਜੋ ਦਿੱਲੀ ਦਾ ਐਮਐਲਏ ਸੰਦੀਪ ਵਾਲਮੀਕੀ, ਉਸਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸਾਨੂੰ ਲਕੀਰ ਖਿੱਚ ਲੈਣੀ ਚਾਹੀਦੀ ਹੈ, ਇਸ ਬ੍ਰਾਹਮਣਵਾਦ ਤੋਂ ਸਾਨੂੰ ਛੁਟਕਾਰਾ ਪਾਉਣਾ ਚਾਹੀਦਾ ਹੈ। 33 ਕਰੋੜ ਦੇਵੀ ਦੇਵਤੇ ਤੋਂ ਉੱਪਰ ਸਾਡਾ ਇੱਕੋ ਹੀ ਦੇਵਤਾ ਡਾਕਟਰ BR Ambedkar ਜੀ ਨੇ ਇਸਤਰੀ ਜਾਤੀ ਲਈ ਆਪਣਾ ਇੰਨਾ ਸੰਘਰਸ਼ ਕਰਕੇ ਉਸ ਇਸਤਰੀ ਜਾਤੀ ਨੂੰ ਮਾਣ ਸਤਿਕਾਰ ਦਿੱਤਾ। ਉਸਨੇ ਤਾਂ ਇਹ ਵੀ ਕਹਿ ਦਿੱਤਾ ਕਿ ਜਿੰਨੇ ਹਿੰਦੂਆਂ ਦੇ ਦੇਵੀ ਦੇਵਤੇ ਤੁਸੀਂ ਘਰਾਂ ਦੇ ਵਿੱਚ ਫੋਟੋਆਂ ਲਾ ਕੇ ਬੈਠੇ, ਉਹਨਾਂ ਫੋਟੋਆਂ ਨੂੰ ਚੱਕ ਕੇ ਬਾਹਰ ਮਾਰੋ।
ਜਿੰਨਾ ਚਿਰ ਅਸੀਂ ਹਿੰਦੂ ਬ੍ਰਾਹਮਣਵਾਦ ਦਾ ਬਾਈਕਾਟ ਨਹੀਂ ਕਰਦੇ, ਇਹਨਾਂ ਦੇ ਦੇਵੀ ਦੇਵਤਿਆਂ ਦਾ ਬਾਈਕਾਟ ਨਹੀਂ ਕਰਦੇ, ਓਨਾ ਚਿਰ ਇਹਨਾਂ ਨੂੰ, ਹਿੰਦੂਆਂ ਨੂੰ ਇਹ ਪਤਾ ਨਹੀਂ ਲੱਗੇਗਾ ਕਿ ਇਹ ਦਲਿਤ ਲੋਕ ਨੇ, ਕਿਉਂਕਿ ਪਤਾ ਹੀ ਨਹੀਂ ਲੱਗਦਾ। ਉਹ ਕਹਿੰਦੇ ਸਾਰੇ ਹਿੰਦੂ ਨੇ, 85% ਹਿੰਦੂ ਨੇ ਅਸੀਂ। ਕਿ 85% ਹਿੰਦੂ ਤਦ ਹੀ ਹਾਂ ਅਸੀਂ, ਕਿਉਂਕਿ ਅਸੀਂ ਹਿੰਦੂਆਂ ਦੇ ਮੰਦਰਾਂ ਦੇ ਵਿੱਚ ਹਿੰਦੂਆਂ ਦੇ ਦੇਵੀ ਦੇਵਤਿਆਂ ਨੂੰ ਪੂਜਦੇ ਹਾਂ। ਇਹ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਆ। ਉਹ ਸਾਡੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਕਰਦੇ ਨੇ ਜਿਹੜੇ ਇਹ ਠਾਕਰ ਲੋਕ ਨੇ, ਤੇ ਪਰ ਅਸੀਂ ਉਹਨਾਂ ਹੀ ਦੇਵੀ ਦੇ ਮੰਦਰਾਂ ਦੇ ਵਿੱਚ ਬਲਾਤਕਾਰ ਹੋ ਰਹੇ ਨੇ, ਆਪਣੇ ਇਹਨਾਂ ਦੇ ਜਿਹੜੇ ਧਾਰਮਿਕ ਸਥਾਨ ਆ ਉੱਥੇ ਬਲਾਤਕਾਰ ਹੋ ਰਹੇ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੀਵੀਂ ਜਾਤ ਦੀਆਂ ਉਹਨਾਂ ਨੂੰ। ਕਿਉਂਕਿ ਤੁਸੀਂ ਯੂਪੀ ਦੇ ਵਿੱਚ ਜਾ ਕੇ ਦੇਖ ਲਓ, ਰਾਜਸਥਾਨ ਦੇ ਵਿੱਚ ਜਾ ਕੇ ਦੇਖ ਲਓ, ਪਿੱਛੇ ਜਿਹੇ ਤੁਸੀਂ ਘਟਨਾ ਸੁਣੀ ਹੋਣੀ, ਇੱਕ ਜੋ ਦਲਿਤ ਜਾਤ ਦਾ, ਜੋ ਨੀਵੀਂ ਜਾਤ ਦਾ ਜੋ ਲੜਕਾ ਸੀ, ਉਸਨੇ ਆਪਣੀਆਂ ਮੁੱਛਾਂ ਨੂੰ ਬਟਾ ਦੇ ਕੇ ਰੱਖਦਾ ਸੀ, ਜਿੱਦਾਂ ਅੱਜ ਕੱਲ੍ਹ ਆਮ ਸਾਡੇ ਪੰਜਾਬ ਦੇ ਵਿੱਚ ਟ੍ਰੈਂਡ ਹੈਗਾ, ਪਰ ਉਸ ਨੂੰ ਉਹਨਾਂ ਮੁੱਛਾਂ ਰੱਖਣ ਤੋਂ ਹੀ ਉਸ ਦਾ ਕਤਲ ਕਰ ਦਿੱਤਾ ਗਿਆ। ਇਹ ਤੋਂ ਵੱਧ ਘਿਨਾਉਣੀ ਘਟਨਾ ਹੋਰ ਕੀ ਹੋ ਸਕਦੀ ਹੈ? ਸੋ ਅਸੀਂ ਇਹ ਅੱਜ ਮਨੀਸ਼ਾ ਵਾਲਮੀਕੀ ਜਿਹੜੀ ਲੜਕੀ, ਉਹਦੇ ਅਸੀਂ ਸ਼ਰਧਾਂਜਲੀ ਭੇਟ ਕਰਨ ਵਾਸਤੇ ਅੱਜ ਅਸੀਂ ਕੈਂਡਲ ਮਾਰਚ, ਜੋ ਬਹੁਜਨ ਸਮਾਜ ਪਾਰਟੀ ਨੇ ਵੀ ਐਲਾਨ ਕੀਤਾ ਸੀ ਕਿ ਆਪਣੇ ਆਪਣੇ ਜਿਹੜੇ ਆਪਣੇ ਐਮਐਲਏ ਹਲਕਾ ਹੈਗੇ ਨੇ, ਉਹਨਾਂ ਦੇ ਵਿੱਚ ਤੁਸੀਂ ਕੈਂਡਲ ਮਾਰਚ ਕੱਢੋ ਔਰ ਮਨੀਸ਼ਾ ਨੂੰ ਸ਼ਰਧਾਂਜਲੀ ਦਿਓ ਔਰ ਸਰਕਾਰ ਕੋਲੋਂ ਮੰਗ ਕਰੋ ਕਿ ਜਿਹੜੇ ਇਹ ਇਹਦੇ ਮਨੀਸ਼ਾ ਵਾਲਮੀਕੀ ਦੇ ਕਾਤਲ ਨੇ, ਜਿਹੜੇ ਬਲਾਤਕਾਰੀ ਨੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜਦ ਕਿ ਯੂਪੀ ਦੀ ਜਿਹੜੀ ਜੋਗੀ ਢੋਂਗੀ ਸਰਕਾਰ ਹੈ, ਉਹ ਉਹਨਾਂ ਨੂੰ, ਜਿਹੜੇ ਦਰਿੰਦਿਆਂ ਨੂੰ ਉਹ ਬਚਾ ਰਹੀ ਹੈ। ਸੋ ਤੁਸੀਂ ਆਪਣੇ ਆਪ ਬਲੀਵ ਕਰ ਲਓ ਵੀ ਜਿਹੜੀ ਇਹ ਬ੍ਰਾਹਮਣਾਂ ਦੀ ਸਰਕਾਰ, ਬ੍ਰਾਹਮਣਵਾਦੀ ਮਨੂਵਾਦੀ ਸਰਕਾਰ ਆ, ਸਾਡੀਆਂ ਲੜਕੀਆਂ ਦੇ ਨਾਲ, ਸਾਡੀਆਂ ਧੀਆਂ ਭੈਣਾਂ ਦੇ ਨਾਲ ਇੰਨਾ ਜਲਾਲਤਪੁਣਾ ਕੀਤਾ ਜਾਂਦਾ ਔਰ ਸਰਕਾਰ ਉਹਨਾਂ ਨੂੰ ਰਕਸ਼ਾ ਕਰ ਰਹੀ ਹੈ। ਇਸ ਤੋਂ ਵੱਧ ਜਿਹੜੀ ਆ ਉਹ ਘਟਨਾ, ਜਿਹੜੀ ਦਰਿੰਦਗੀ, ਉਹ ਹੋ ਨਹੀਂ ਸਕਦੀ। ਸੋ ਮੈਂ ਹੁਣ ਆਪ ਸਭ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਬਾਬਾ ਸਾਹਿਬ ਦੀ ਸੋਚ ਤੇ ਆਪਾਂ ਚੱਲੀਏ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਮਹਾਰਿਸ਼ੀ ਵਾਲਮੀਕ ਮਹਾਰਾਜ ਜੀ, ਸਤਿਗੁਰੂ ਕਬੀਰ ਮਹਾਰਾਜ ਜੀ, ਉਹਨਾਂ ਦੇ ਆਪਾਂ ਦੱਸੇ ਹੋਏ ਕਦਮਾਂ ਤੇ ਚੱਲੀਏ, ਤਦ ਹੀ ਸਾਡਾ ਜਿਹੜਾ ਆ ਇਹ ਜਿਹੜਾ ਅਗਲਾ ਭਵਿੱਖ ਆ ਉਹ ਸਾਡੇ ਬੱਚਿਆਂ ਵਾਸਤੇ ਸਹੀ ਹੋ ਸਕਦਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਹੁਣ ਸਾਡੇ ਕੈਪਟਨ ਹਰਜੀਤ ਰਾਮ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ 2 ਮਿੰਟ ਵਾਸਤੇ ਇਹ ਆਪ ਨੂੰ ਦੱਸਣ।
ਸਾਥੀਓ, ਅੱਜ ਅਸੀਂ ਇਹ ਜੋ ਕੈਂਡਲ ਮਾਰਚ ਹੈ ਕਿਉਂ ਕਰ ਰਹੇ ਹਾਂ? ਸਾਡੀ ਸਮਾਜ ਦੀ ਲੜਕੀ ਮਨੀਸ਼ਾ ਵਾਲਮੀਕ ਹਾਥਰਸ ਦੇ ਵਿੱਚ ਉਸ ਦੇ ਨਾਲ ਦਰਿੰਦਿਆਂ ਨੇ ਬਹੁਤ ਹੀ ਘਿਨਾਉਣੀ ਹਰਕਤ, ਬਹੁਤ ਹੀ ਤਸ਼ੱਦਦ ਦੇ ਨਾਲ ਉਸ ਦੇ ਨਾਲ ਰੇਪ ਕੀਤਾ ਗਿਆ ਔਰ ਉਸ ਦੀਆਂ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਵੀ ਤੋੜ ਦਿੱਤੀ ਗਈ, ਉਸ ਬੱਚੀ ਦੀ ਜੀਭ ਕੱਟ ਦਿੱਤੀ ਗਈ। ਇਸ ਤੋਂ ਵੱਧ ਸਾਡੇ ਵਾਸਤੇ ਹੋਰ ਸ਼ਰਮ ਦੀ ਗੱਲ ਕੀ ਹੈ? ਅਸੀਂ ਲੋਕ ਇਹਨਾਂ ਮਨੂਵਾਦੀਆਂ ਦੀਆਂ, ਇਹਨਾਂ ਦੇ ਦੇਵੀ ਦੇਵਤਾ ਦੀਆਂ ਤਸਵੀਰਾਂ ਰੱਖ ਕੇ ਉਹਨਾਂ ਦੀ ਪੂਜਾ ਕਰਦੇ ਹਾਂ, ਪਰ ਇਹ ਲੋਕ ਸਾਡੀਆਂ ਧੀਆਂ ਭੈਣਾਂ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਕਰਦੇ ਆ, ਇਹ ਤੁਹਾਡੇ ਸਾਹਮਣੇ ਆ ਰਿਹਾ ਹੈ। ਕੀ ਸਾਡੇ ਵਿੱਚ ਥੋੜ੍ਹੀ ਵੀ ਗੈਰਤ ਨਹੀਂ ਹੈ ਕਿ ਅਸੀਂ ਇਹਨਾਂ ਦਾ ਵਿਰੋਧ ਕਰੀਏ?
ਅਸੀਂ ਇਹਨਾਂ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਜੋਗੀ ਢੋਂਗੀ ਜੋ ਯੂਪੀ ਦੀ ਸਰਕਾਰ ਹੈ, ਉਹ ਬਿਲਕੁਲ ਨਿਕੰਮੀ ਸਰਕਾਰ ਹੈ। ਅਸੀਂ ਗੌਰਮੈਂਟ ਤੋਂ, ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਬਲਾਤਕਾਰੀਆਂ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਵੇ ਔਰ ਮਨੀਸ਼ਾ, ਉਸ ਦੇ ਪਰਿਵਾਰ ਨੂੰ ਇਨਸਾਫ ਮਿਲੇ। ਅਸੀਂ ਉਸ ਮਨੀਸ਼ਾ ਆਪਣੀ ਬੱਚੀ ਦੇ ਸੋਗ ਦੇ ਵਿੱਚ ਉਸ ਨੂੰ ਸ਼ਰਧਾਂਜਲੀ ਵਜੋਂ ਅੱਜ ਇਹ ਕੈਂਡਲ ਮਾਰਚ ਕਰ ਰਹੇ ਹਾਂ। ਸੋ ਮੇਰੀ ਇਹੀ ਬੇਨਤੀ ਹੈ ਪੂਰੇ ਆਪਣੇ ਸਮਾਜ ਨੂੰ ਕਿ ਅਸੀਂ ਇਹਨਾਂ ਚੀਜ਼ਾਂ ਦਾ, ਇਹਨਾਂ ਜੋ ਬਲਾਤਕਾਰੀ ਹੈ, ਇਹਨਾਂ ਦਾ ਪੁਰਜ਼ੋਰ ਵਿਰੋਧ ਕਰੀਏ ਤਾਂ ਕਿ ਇਹਨਾਂ ਨੂੰ ਹੋਸ਼ ਆ ਜਾਏ ਕਿ ਸਾਡੇ ਨਾਲ, ਸਾਡੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਜਾਂ ਮਾੜੀ ਹਰਕਤ ਕਰਨ ਦਾ ਇਹਨਾਂ ਨੂੰ ਫਲ ਮਿਲਣਾ ਚਾਹੀਦਾ ਹੈ। ਇਹ ਲੋਕ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਸ਼ਰੇਆਮ ਨਿਲਾਮ ਕਰਦੇ ਨੇ ਔਰ ਅਸੀਂ ਇਹਨਾਂ ਦੇ ਦੇਵੀ ਦੇਵਤਿਆਂ ਦੀਆਂ ਪੂਜਾ ਕਰਦੇ ਹਾਂ। ਇਹ ਸਾਡੇ ਵਾਸਤੇ ਬੜੀ ਸ਼ਰਮ ਦੀ ਗੱਲ ਹੈ। ਜੇਕਰ ਸਾਡੇ ਵਿੱਚ ਥੋੜ੍ਹੀ ਵੀ ਗੈਰਤ ਹੈ, ਅਸੀਂ ਇਹਨਾਂ ਦੇ ਨਾ ਮੰਦਰਾਂ ਵਿੱਚ ਤੇ ਨਾ ਕਿਸੇ ਪਾਸੇ ਟੱਲੀਆਂ ਖੜਕਾਉਣੀਆਂ। ਆਪਣੇ ਗੁਰੂ ਮਹਾਰਾਜ, ਜੋ ਕਿ ਸਾਨੂੰ ਬਾਬਾ ਡਾਕਟਰ ਅੰਬੇਡਕਰ ਸਾਹਿਬ ਨੇ ਨਾਰੀ ਜਾਤੀ ਨੂੰ ਸਨਮਾਨ ਲੈ ਕੇ ਦਿੱਤਾ, ਅਸੀਂ ਉਹਨਾਂ ਨੂੰ ਹੀ ਆਪਣਾ ਮੁੱਖ ਟੀਚਾ ਰੱਖਦੇ ਹੋਏ ਅੱਗੇ ਵਧੀਏ। ਸੋ ਜ਼ਿਆਦਾ ਚੀਜ਼ ਨਾ ਕਹਿੰਦਾ ਹੋਇਆ, ਮੈਂ ਸਾਰੇ ਸਮਾਜ ਨੂੰ ਇਹੀ ਅਪੀਲ ਕਰਦਾ ਕਿ ਮਨੀਸ਼ਾ ਵਾਲਮੀਕ, ਉਹਨਾਂ ਦੇ ਕਾਤਲਾਂ ਨੂੰ, ਉਹਨਾਂ ਦੇ ਰੇਪੀਆਂ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਸੋ ਅੱਜ ਦਾ ਇਹ ਕੈਂਡਲ ਮਾਰਚ ਸਾਡੇ ਅੰਬੇਡਕਰ ਮਿਸ਼ਨ ਨਾਰੀ ਸ਼ਕਤੀ ਦੀਆਂ ਜੋ ਵਲੰਟੀਅਰ ਨੇ, ਜਿਹਦੇ ਵਿੱਚ ਸਾਡੇ ਪ੍ਰਿਆ ਅੰਬੇਡਕਰ ਔਰ ਸੁਖਵਿੰਦਰ ਕੌਰ ਔਰ ਐਡਵੋਕੇਟ ਰਿਧੀ ਬੰਗਾ, ਹੋਰ ਲੜਕੀਆਂ ਮੈਂ ਨਾਮ ਨਹੀਂ, ਜਿਹੜੀਆਂ ਇਸ ਪੂਰੇ ਕਲੱਬ ਦੀਆਂ ਮੈਂਬਰ ਨੇ, ਇਹ ਉਹਨਾਂ ਵੱਲੋਂ ਕੈਂਡਲ ਮਾਰਚ ਕੀਤਾ ਗਿਆ ਔਰ Doctor BR Ambedkar Sports and Social Welfare Foundation ਦੇ ਮੈਂਬਰ ਵੀ ਇਹਨਾਂ ਦੇ ਨਾਲ ਸਾਥ ਦੇ ਰਹੇ ਨੇ। ਸੋ ਮੈਂ ਹੁਣ ਬੇਨਤੀ ਕਰਾਂ ਪ੍ਰਿਆ ਅੰਬੇਡਕਰ ਜੀ ਨੂੰ, ਉਹ ਵੀ 1 ਮਿੰਟ ਵਾਸਤੇ ਉਹ ਮਨੀਸ਼ਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨਗੇ ਜੀ।
ਜੈ ਭਾਰਤ। ਆਪਣੇ ਜੋ ਕੁਛ ਵੀ ਹੈ, ਜਿਹੜੀ ਘਟਨਾ ਵਾਪਰੀ ਹੈ ਯੂਪੀ ਦੇ ਵਿੱਚ, ਬਹੁਤ ਹੀ ਸ਼ਰਮਨਾਕ ਹੈ ਤੇ ਸਾਨੂੰ ਮਨੀਸ਼ਾ ਲਈ ਜਸਟਿਸ ਅਸੀਂ ਕਰ ਰਹੇ ਹਾਂ, ਇਨਸਾਫ ਮੰਗ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਸਰਕਾਰ ਕੋਲੋਂ ਕਿ ਉਸ ਨੂੰ ਜਲਦੀ ਤੋਂ ਜਲਦੀ, ਜਿਹੜੇ ਉਸ ਤੇ ਦਰਿੰਦਿਆਂ ਨੇ ਬਲਾਤਕਾਰ ਕੀਤਾ ਹੈ, ਉਸ ਦੀ ਹੱਤਿਆ ਕੀਤੀ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤੇ ਜ਼ਿਆਦਾ ਕੁਛ ਨਾ ਕਹਿੰਦੇ ਹੋਏ, ਜੈ ਭੀਮ।
ਮਨੀਸ਼ਾ ਨੂੰ ਇਨਸਾਫ ਦਿਵਾਓ। ਮੈਂ ਹੁਣ ਵੀ ਆਪਣੀਆਂ ਭੈਣਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਹੁਣ ਨਾ ਜਾਗੋਗੇ ਤਾਂ ਕਦੇ ਵੀ ਨਹੀਂ ਜਾਗ ਸਕਦੀਆਂ। ਦੇਖੋ, ਸਾਡੀਆਂ ਧੀਆਂ ਭੈਣਾਂ ਨਾਲ ਕੀ ਹੋ ਰਿਹਾ, ਸ਼ਰੇਆਮ ਹੋ ਰਿਹਾ। ਮੈਂ ਤਾਂ ਕਹਿੰਦੀ ਇੱਦਾਂ ਦੀਆਂ ਸਰਕਾਰਾਂ ਨੂੰ ਆਪਣੀਆਂ ਕੁਰਸੀਆਂ ਤੋਂ ਲਹਿ ਜਾਣਾ ਚਾਹੀਦਾ। ਜੋ ਸਾਡੀਆਂ ਧੀਆਂ ਭੈਣਾਂ ਨੂੰ ਇਨਸਾਫ ਨਹੀਂ ਦਵਾ ਸਕਦਾ, ਉਹਨਾਂ ਨੇ ਆਪਣੀਆਂ ਕੁਰਸੀਆਂ ਛੱਡ ਦੇਣੀਆਂ ਚਾਹੀਦੀਆਂ। ਅਸੀਂ ਕੀ ਕਰਦੇ ਹਾਂ? ਅਸੀਂ ਫੇਰ ਵੀ ਉਹਨਾਂ ਦੇ ਮੰਦਰਾਂ 'ਚ ਜਾ ਕੇ ਟੱਲ ਖੜਕਾਉਂਦੇ ਹਾਂ। ਸਾਨੂੰ ਇਨਸਾਫ ਕਿਹਨੇ ਦਵਾਇਆ? ਬਾਬਾ ਸਾਹਿਬ ਅੰਬੇਦਕਰ ਨੇ। ਅਸੀਂ ਉਹਨਾਂ ਦੇ ਰਸਤੇ ਤੇ ਨਹੀਂ ਚੱਲਦੇ। ਤੁਸੀਂ ਇੱਕ ਦਿਨ ਦੇਖੋ, ਅੱਜ ਉੱਥੇ ਹੋ ਰਿਹਾ, ਕੱਲ੍ਹ ਨੂੰ ਇੱਥੇ ਵੀ ਇਹ ਗੱਲ ਹੋਊਗੀ।
ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਹੁਣ ਜਾਗੋ। ਅੱਜ ਦੇਖੋ ਕੀ ਹੋ ਰਿਹਾ ਸਾਡੀਆਂ ਧੀਆਂ ਭੈਣਾਂ ਨਾਲ। ਉੱਥੇ ਦੀਆਂ ਸਰਕਾਰਾਂ ਨੇ ਕੁਛ ਨਹੀਂ ਕਰਨਾ, ਇਹ ਸਾਨੂੰ ਸਭ ਕੁਝ ਆਪ ਕਰਨਾ ਪੈਣਾ ਆ, ਕਿਉਂਕਿ ਇੱਕ ਨਾਰੀ ਸ਼ਕਤੀ ਦੇ ਹੋਣ ਦੇ ਕਾਰਨ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿੰਦੀ ਆ ਕਿ ਤੁਸੀਂ ਖੁਦ ਆਪਣੇ ਵਿੱਚ ਇੱਦਾਂ ਦਾ ਬੁਲੰਦ ਹੌਸਲਾ ਪੈਦਾ ਕਰੋ ਕਿ ਤੁਹਾਨੂੰ ਕੋਈ ਕੁਛ ਕਹਿ ਨਾ ਸਕੇ। ਜੈ ਭੀਮ, ਜੈ।